ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ। ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ। ਮਾਂ ਬੋਲੀ ਤੋਂ ਮੁੱਖ ਮੋੜ ਕੇ ਧੀ ਪੁੱਤ ਫਿਰ ਖਰਾ ਨਹੀਂ ਰਹਿੰਦਾ। ਮਾਂ ਬੋਲੀ ਦੇ ਸੱਚੇ ਧੀਆਂ ਪੁੱਤਰੋ, ਧੰਨਵਾਦ ਧੰਨ ਧੰਨ ਬਾਬਾ ਲੰਗਰ ਸਿੰਘ ਸਪੋਰਟਸ ਕਲੱਬ ਦਾ, ਉਹਨਾਂ ਦੇ ਪ੍ਰਧਾਨ ਸਾਹਿਬ ਤੇ ਸਮੁੱਚੀ ਨੌਜਵਾਨ ਸਪੋਰਟਸ ਟੀਮ ਦਾ, ਜਿਨ੍ਹਾਂ ਨੇ ਇਹ ਸਬੱਬ ਬਣਾਇਆ। ਅਜਿਹੇ ਮੇਲੇ ਕਰਨੇ ਆਸਾਨ ਨਹੀਂ ਹੁੰਦੇ, ਔਰ ਉਹ ਵੀ ਸ਼ਬਦਾਂ ਦਾ ਮੇਲਾ ਲਾਉਣਾ ਤਾਂ ਬਿਲਕੁਲ ਵੀ ਆਸਾਨ ਨਹੀਂ ਹੁੰਦਾ। ਖਾਸ ਕਰਕੇ ਜਿਹੜੇ ਅਜਿਹੇ, ਚਾਹੇ ਸਪੋਰਟਸ ਦਾ ਖੇਤਰ ਹੋਵੇ, ਚਾਹੇ ਖੇਡ ਦਾ ਹੋਵੇ, ਚਾਹੇ ਸਾਹਿਤ ਦਾ ਹੋਵੇ, ਚਾਹੇ ਸੱਭਿਆਚਾਰ ਦਾ ਹੋਵੇ, ਜਿਹੜੇ ਉਹਨਾਂ ਕਾਰਜਾਂ 'ਚ ਸ਼ਾਮਲ ਨਹੀਂ ਹੁੰਦੇ, ਉਹ ਫਿਰ ਪਿੰਡਾਂ ਦੀਆਂ ਸੱਥਾਂ ਤੇ ਮੋਟਰਾਂ ਤੇ ਬਹਿ ਕੇ ਗੱਲਾਂ ਜ਼ਰੂਰ ਕਰਦੇ ਨੇ ਕਿ ਬਾਈ ਕੁਛ ਬਚਦਾ ਜ਼ਰੂਰ ਹੋਊ, ਤਾਂ ਹੀ ਪੰਗੇ ਲੈਂਦੇ ਨੇ ਇਹ। ਮੈਂ ਦੱਸ ਦਿੰਨਾ ਜੀ ਇਹਨਾਂ ਨੂੰ ਕੀ ਬਚਦਾ ਹੈ। ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਜੀ ਹੋਰੀਂ ਅਕਸਰ ਇੱਕ ਗੱਲ ਸੁਣਾਇਆ ਕਰਦੇ ਸਨ। ਕਹਿੰਦੇ ਕਿ ਇੱਕ ਸ਼ਹਿਰੋਂ ਸਵਾਰੀ ਆਈ ਤੇ ਉਹਨੇ ਅਗਾਂਹ ਜਿਹੜੇ ਪਿੰਡ ਜਾਣਾ ਸੀ, ਉਹਦੇ ਜਾਣ ਲਈ ਤਾਂਗਾ ਕਰ ਲਿਆ। ਜਦੋਂ ਤਾਂਗਿਆਂ ਦਾ ਸਮਾਂ ਸੀ ਤੇ ਉਹ ਤਾਂਗੇ ਤੇ ਬੈਠ ਗਿਆ ਤੇ ਉਹ ਪੁੱਛਦਾ ਤਾਂਗੇ ਵਾਲੇ ਨੂੰ ਕਿ ਭਾਈ ਦੱਸ, ਤੂੰ ਦਿਨ 'ਚ ਕਿੰਨੇ ਕੁ ਕਮਾ ਲੈਨਾ? ਉਹ ਕਹਿੰਦਾ ਜੀ ਆਨੇ ਦੋ ਆਨੇ ਬਣ ਜਾਂਦੇ ਆ। ਕਹਿੰਦਾ ਫਿਰ ਕੀ ਕਰਦਾ ਉਹਦੇ ਵਿੱਚੋਂ? ਕਹਿੰਦਾ ਜੀ ਉਹਦੇ ਵਿੱਚੋਂ ਇੰਨੇ ਪੈਸਿਆਂ ਦੇ ਘਰਦਿਆਂ ਦਾ ਰਾਸ਼ਨ ਪੱਤਾ ਆ ਜਾਂਦਾ ਹੈ, ਇੰਨੇ ਦੇ ਤਾਂਗੇ ਵਾਲੇ ਘੋੜੇ ਦੇ ਜਿਹੜੇ ਆ ਉਹਦੇ ਛੋਲੇ ਛੁੱਲੇ ਆ ਜਾਂਦੇ ਨੇ, ਆਹ ਬਾਕੀ ਪੈਸੇ ਜੀ ਮੇਰੇ ਇਹਦੀ ਰਿਪੇਅਰ ਤੇ ਲੱਗ ਜਾਂਦੇ ਨੇ। ਉਹ ਕਹਿੰਦੇ ਫਿਰ ਤੈਨੂੰ ਕੀ ਬਚਦਾ? ਤਾਂ ਤਾਂਗੇ ਵਾਲਾ ਕਹਿੰਦਾ ਜੀ ਮੈਨੂੰ ਝੂਟੇ ਬਚਦੇ ਆ। ਸੋ ਇਹਨਾਂ ਨੂੰ ਭਾਈ ਝੂਟੇ ਬਚਦੇ ਆ, ਇਹਨਾਂ ਲਈ ਤਾੜੀਆਂ ਲਾਓ। ਇਹ ਛੋਟਾ ਕੰਮ ਨਹੀਂ ਹੈ, ਇਹ ਕਾਰਜ ਕਰਨੇ ਬਹੁਤ ਔਖੇ ਨੇ ਔਰ ਭਾਗਾਂ ਵਾਲੇ ਹੋ ਤੁਸੀਂ ਤੇ ਵਧਾਈ ਦੇ ਪਾਤਰ ਹੋ ਤੁਸੀਂ, ਜਿਹੜੇ ਸਵੇਰੇ 11:15 ਵਜੇ ਤੋਂ ਬੈਠੇ ਹੋ। ਬਿਲਕੁਲ ਇੱਥੋਂ ਮਾਤਾਵਾਂ ਭੈਣਾਂ ਦੀ ਗੱਲ ਹੋਈ ਆ। ਮੇਰਾ ਵਿਸ਼ਾ ਬੇਸ਼ੱਕ ਪੰਜਾਬ ਦੇ ਭਵਿੱਖ ਤੇ ਉਹਦੇ ਮਸਲਿਆਂ ਨੂੰ ਲੈ ਕੇ ਆ, ਪਰ ਜਿਹੋ ਜਿਹਾ ਸਵੇਰ ਤੋਂ ਸੈਫੀ ਵੀਰ ਤੋਂ ਲੈ ਕੇ ਸਾਡੀ ਭੈਣ ਤੱਕ ਆਉਂਦਿਆਂ ਆਉਂਦਿਆਂ ਜਿਸ ਤਰ੍ਹਾਂ ਸਾਰਿਆਂ ਨੇ ਗੱਲ ਕੀਤੀ ਆ, ਮੈਨੂੰ ਲੱਗਦਾ ਕਿ ਮੈਂ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਛੂਵਾਂ। ਇੱਕ ਕੰਪਨੀ ਨੇ ਨੌਕਰੀ ਕੱਢੀ ਤੇ ਉਹਨਾਂ ਨੇ ਨੌਕਰੀ ਦਾ ਇਸ਼ਤਿਹਾਰ ਦਿੱਤਾ ਤੇ ਲਾਈਨ ਲੱਗ ਗਈ। ਅੱਜ ਕੱਲ੍ਹ ਬੇਰੁਜ਼ਗਾਰੀ ਦਾ ਜ਼ਮਾਨਾ, ਤੇ ਉਹਨਾਂ ਨੇ ਸਾਰੇ ਇਕੱਠੇ ਬੁਲਾ ਲਏ ਇੰਟਰਵਿਊ ਲੈਣ ਲਈ ਤੇ ਉਹਨਾਂ ਨੂੰ ਪੁੱਛਿਆ ਕਿ ਆਪਣੀਆਂ ਫਾਈਲਾਂ ਸਾਈਡ ਤੇ ਰੱਖ ਦਿਓ, ਸਾਨੂੰ ਬਸ ਇੰਨਾ ਜਵਾਬ ਦੇ ਦਿਓ। ਉਹ ਕਹਿੰਦੇ ਜੀ ਦੱਸੋ। ਕਹਿੰਦੇ ਸਾਂਝਾ ਸਵਾਲ ਹੈ ਕਿ ਤੁਹਾਡੀ ਨੌਕਰੀ ਇਹ ਹੈ ਕਿ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਤੜਕੇ 3 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਤੁਹਾਡੀ ਡਿਊਟੀ ਹੈ। ਉਹ ਕਹਿੰਦੇ ਠੀਕ ਹੈ ਜੀ। ਕਹਿੰਦੇ ਐਤਵਾਰ ਦੀ ਛੁੱਟੀ ਨਹੀਂ ਹੈ, ਐਤਵਾਰ ਦਾ ਤੁਹਾਡਾ ਕੰਮ ਡਬਲ ਹੈ, ਰਾਤ ਨੂੰ ਲੇਟ ਵੀ ਹੋ ਸਕਦਾ, ਸਵੇਰੇ ਸਾਝਰੇ ਵੀ ਸ਼ੁਰੂ ਹੋ ਸਕਦਾ। ਉਹ ਕਹਿੰਦੇ ਜੀ ਤਨਖਾਹ? ਕਹਿੰਦੇ ਤਨਖਾਹ ਕੋਈ ਨਹੀਂ। ਤੇ ਉਹ ਸਾਰੇ ਜਵਾਕ ਕਹਿੰਦੇ ਅਸੀਂ ਇਹ ਨੌਕਰੀ ਨਹੀਂ ਕਰਨੀ। ਤੇ ਉਸ ਕੰਪਨੀ ਵਾਲੇ ਨੇ ਕਿਹਾ ਕਿ ਇਹ ਨੌਕਰੀ ਤੁਹਾਡੀ ਮਾਂ ਹਰ ਰੋਜ਼ ਕਰਦੀ ਹੈ। ਇਹ ਹੈ ਔਰਤ ਦੀ ਦੇਣ, ਜਿਹਦੇ ਕਾਰਨ ਅਸੀਂ ਇਸ ਸਮਾਜ ਦੇ ਵਿੱਚ ਵਿਚਰਦੇ ਹਾਂ, ਤੁਰਦੇ ਹਾਂ ਤੇ ਕੁਝ ਕਰ ਗੁਜ਼ਰਦੇ ਹਾਂ। ਮੈਂ ਆਪਣੇ ਵਿਸ਼ੇ ਤੇ ਕੇਂਦਰਿਤ ਹੁੰਦਿਆਂ ਹੋਇਆਂ, ਦੱਸ ਦਿਓ ਜੀ ਜਿੰਨਾ ਮੈਂ ਕੰਟਰੋਲ ਕਰੂੰਗਾ। ਮੈਨੂੰ ਪਤਾ ਤੁਸੀਂ ਹੁਣ ਰੰਗਾ ਰੰਗ ਪ੍ਰੋਗਰਾਮ ਸੁਣਨ ਵਾਲਾ ਚਾਹੁੰਦੇ ਸੀਗੇ, ਅਸੀਂ ਸੁਣ ਰਹੇ ਸੀ, ਬਹੁਤ ਕਮਾਲ। ਪੰਜਾਬ, ਅਸੀਂ ਇਹਦੀ ਪਰਿਭਾਸ਼ਾ ਬੜੀ ਆਸਾਨੀ ਨਾਲ ਆਪਣੇ ਜਵਾਕਾਂ ਨੂੰ ਬੜੇ ਸ਼ਾਨ ਨਾਲ ਦੱਸਦੇ ਹਾਂ ਕਿ ਪੰਜ ਦਰਿਆਵਾਂ ਦੀ ਧਰਤੀ ਪੰਜਾਬ। ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛਿਓ ਕਿ ਕੀ ਅੱਜ ਦੇ ਦਿਨ ਇਹ ਪਰਿਭਾਸ਼ਾ ਸੱਚੀ ਵੀ ਹੈ? ਕੀ ਅਸੀਂ ਪੰਜ ਦਰਿਆਵਾਂ ਦੇ ਮਾਲਕ ਹੈਗੇ ਹਾਂ? ਜਿਹੜੇ ਢਾਈ ਕੁ ਦਰਿਆ ਬਚੇ ਨੇ, ਕੀ ਅਸੀਂ ਉਹਨਾਂ ਨੂੰ ਦਰਿਆ ਕਹਿ ਵੀ ਸਕਦੇ ਹਾਂ? ਕੀ ਉਹ ਪਾਣੀ ਅਸੀਂ ਪੀਣ ਜੋਗੇ, ਛੱਡੋ ਪੀਣ ਜੋਗੇ ਤਾਂ, ਕੀ ਅਸੀਂ ਪਸ਼ੂਆਂ ਨੂੰ ਪਿਲਾਉਣ ਜੋਗੇ, ਛੱਡੋ ਪਸ਼ੂਆਂ ਨੂੰ ਪਿਲਾਉਣ ਜੋਗੇ ਵੀ, ਕੀ ਅਸੀਂ ਧੋਣ ਜੋਗੇ ਵੀ ਰੱਖੇ ਨੇ ਉਹ ਪਾਣੀ? ਨਹੀਂ ਭਰਾਵੋ। ਮੈਂ ਜੇ ਆਪਣੇ ਬਚਪਨ ਦੀ ਗੱਲ ਕਰਾਂ, 77 ਕੁ ਦਾ ਜਨਮ ਆ, ਮੇਰੇ ਤੋਂ ਕਿੰਨੇ ਬਜ਼ੁਰਗ ਸਾਡੇ ਬੈਠੇ ਨੇ। ਮੈਂ ਆਪਣੇ ਦੌਰ ਦੀ ਜੇਕਰ ਗੱਲ ਕਰਾਂ, ਮੈਨੂੰ ਅੱਜ ਵੀ ਯਾਦ ਆ ਮੇਰੇ ਪਿੰਡ ਦਾ ਉਹ ਛੱਪੜ ਜਿਹਦੇ ਵਿੱਚ ਪਸ਼ੂ ਵੀ ਨਹਾਉਂਦੇ ਸੀ ਤੇ ਅਸੀਂ ਵੀ ਨਹਾ ਲੈਂਦੇ ਸੀ, ਤੇ ਉਸੇ ਦਰਿਆ ਤੇ ਜਾ ਕੇ ਮਾਵਾਂ ਭੈਣਾਂ ਕੱਪੜੇ ਵੀ ਧੋ ਲੈਂਦੀਆਂ ਸੀ। ਅੱਜ ਸਾਡਾ ਨਹਾਉਣ ਦਾ ਪਾਣੀ ਹੋਰ ਆ, ਧੋਣ ਦਾ ਪਾਣੀ ਹੋਰ ਆ, ਪੀਣ ਦਾ ਪਾਣੀ ਹੋਰ ਆ, ਰਿਸ਼ਤੇਦਾਰਾਂ ਲਈ ਹੋਰ ਆ, VIP ਲਈ ਹੋਰ ਆ। ਕਿਉਂ ਬਈ? ਆਹ ਮੁਰਲੀ ਲੈਣ ਲਈ ਬੋਤਲਾਂ, ਪਿਛਲੇ ਵਾਲੇ ਗਲਾਸ ਨਾਲ ਪੀ ਲੈਣ। ਕਿਉਂ ਬਈ? ਇਹ ਵੰਡ ਕਿੱਥੋਂ ਆਈ? ਇਹ ਸਾਡੇ 'ਚ ਵਿਤਕਰਾ ਕਿੱਥੋਂ ਆਇਆ? ਕਿਉਂਕਿ ਅਸੀਂ ਪਾਣੀ ਪੀਣ ਜੋਗੇ ਨਹੀਂ ਰੱਖੇ। ਅੱਜ ਸਵੇਰੇ ਸੈਫੀ ਵੀਰ ਹੋਰਾਂ ਨਾਲ ਜਦੋਂ ਅਸੀਂ ਮੁੱਖ ਮਹਿਮਾਨ ਸਾਹਿਬ ਨੂੰ ਲੈ ਕੇ ਆ ਰਹੇ ਸੀ, ਤਾਂ ਜਿਹੜੇ ਘਰਾਂ ਤੋਂ ਉਹਨਾਂ ਨੂੰ ਚੱਕਿਆ, ਉਹ ਕਹਿੰਦੇ ਬਾਈ ਇਹਨੇ ਖੇਤਾਂ 'ਚ ਘਰ ਪਾਇਆ, ਇਹ ਹੁਣ ਆਪਣੇ ਪਸ਼ੂ ਰੱਖੇ ਨੇ, ਚਾਰਾ ਰਹਿਤ ਜਿਹੜੇ ਚਾਰੇ 'ਚ ਜ਼ਹਿਰ ਨਹੀਂਗਾ ਉਹ ਬੀਜਦਾ, ਤੇ ਸਬਜ਼ੀਆਂ ਭਾਜੀਆਂ ਤੇ ਸਪਰੇਅ ਨਹੀਂ ਕਰਦਾ, ਉਹਦਾ ਭੋਜਨ ਛਕਦੇ ਹਾਂ। ਜਿਹੜੀਆਂ ਸਬਜ਼ੀਆਂ ਅਸੀਂ ਬਾਜ਼ਾਰ ਲੈ ਕੇ ਜਾਂਦੇ ਹਾਂ, ਉਹ ਵੀ ਸਪਰੇਅ ਮੁਕਤ ਨੇ।
ਇਹ ਫਰਕ ਕਿਉਂ? ਮੈਂ ਆਪਣੇ ਜੋਗਾ ਓਨਾ ਕਿਆਰਾ ਤਾਂ ਰੱਖਦਾ ਕਿ ਜਿਹ 'ਚ ਮੇਰੇ ਜਵਾਕਾਂ ਨੇ ਤੇ ਮੈਂ ਖਾਣਾ ਹੈ, ਉਹਦੇ ਵਿੱਚ ਮੈਂ ਜ਼ਹਿਰ ਨਹੀਂ ਪਾਉਂਗਾ, ਪਰ ਜਿਹੜਾ ਮੈਂ ਮੰਡੀ ਵਿੱਚ ਕੇ ਵੇਚ ਕੇ ਆਉਣਾ, ਉਹ 'ਚ ਮੈਨੂੰ ਜ਼ਹਿਰ ਪਾਉਣ 'ਚ ਕੋਈ ਇਤਰਾਜ਼ ਨਹੀਂ। ਕਿਉਂ ਬਈ? ਪੰਜਾਬ ਤਾਂ ਅਜਿਹਾ ਨਹੀਂ ਸੀ, ਗੁਰੂਆਂ ਦੀ ਦੇਣ ਤਾਂ ਅਜਿਹੀ ਨਹੀਂ ਸੀ। ਅਸੀਂ ਫਿਰ ਇਹ ਕਿਹੜੇ ਰਾਹ ਪੈ ਗਏ? ਅੱਜ ਸਾਰਾ ਪੰਜਾਬ ਜਾਣਦਾ ਹੈ ਕਿ ਸਾਡੇ ਕੋਲ ਪਿੰਡ 'ਚ ਓਨਾ ਦੁੱਧ ਨਹੀਂ ਹੈਗਾ ਜਿੰਨਾ ਪਿੰਡ 'ਚੋਂ ਡੈਰੀ 'ਚੋਂ ਪੈ ਕੇ ਰੋਜ਼ ਸ਼ਹਿਰ ਨੂੰ ਜਾਂਦਾ। ਸਾਰਾ ਪੰਜਾਬ ਜਾਣਦਾ ਕਿ ਪਨੀਰ ਨਕਲੀ ਹੈ, ਤਾਂ ਵੀ ਵਿਆਹ ਵਾਲੇ ਪਾਸੇ ਅਸੀਂ ਪਨੀਰ ਵਾਲੇ ਪਾਸੇ ਨੂੰ ਵੱਧ ਭੱਜਦੇ ਹਾਂ, ਜਾਣਦੇ ਹੋਏ ਵੀ। ਇਹ ਸਥਿਤੀ ਕਿਹਨੇ ਪੈਦਾ ਕੀਤੀ? ਅੱਜ ਨਕਲੀ ਦੁੱਧ, ਨਕਲੀ ਦਵਾਈਆਂ, ਨਕਲੀ ਖਾਣਾ, ਨਕਲੀ ਸਬਜ਼ੀਆਂ, ਨਕਲੀ ਭਾਜੀਆਂ, ਇਸ ਦੇ ਲਈ ਕੌਣ ਜ਼ਿੰਮੇਵਾਰ ਹੈ? ਸਾਰੀਆਂ ਗੱਲਾਂ ਸਰਕਾਰਾਂ ਤੇ ਰਾਜਨੀਤਿਕ ਪਾਰਟੀਆਂ ਤੇ ਸਿੱਟ ਕੇ ਸਰ ਜੂਗਾ? ਸਾਨੂੰ ਆਪਣਾ ਰੋਲ ਵੀ ਕੁਝ ਨਿਭਾਉਣਾ ਪਊਗਾ, ਸਾਨੂੰ ਜਾਗਣਾ ਪਊਗਾ। ਜੇ ਅਸੀਂ ਇਹ ਸੋਚ ਲਿਆ ਕਿ ਜਿੰਨੀ ਚੀਜ਼ ਮੈਂ ਉਗਾ ਲਈ ਉਹ ਖਾ ਲਈ, ਭਰਾਵਾ ਸਾਡੇ ਘਰੇ ਵੀ ਕਿਤੋਂ ਦੁੱਧ ਆਉਂਦਾ, ਸਾਡੇ ਘਰੇ ਵੀ ਕਿਤੋਂ ਮਠਿਆਈ ਆਉਂਦੀ ਆ, ਸਾਡੇ ਘਰੋਂ ਵੀ ਕਿਤੇ ਪਨੀਰ ਆਉਂਦਾ, ਤੁਹਾਡੇ ਜਵਾਕ ਵੀ ਜਾ ਕੇ ਕਿਤੇ ਖਾਣਗੇ, ਕਿੰਨਾ ਕੁ ਰੋਕ ਲਓਗੇ? ਇੱਥੇ MSP ਨੂੰ ਲੈ ਕੇ ਅੰਦੋਲਨ ਚੱਲ ਰਿਹਾ। ਸਾਲ ਤੋਂ ਵੱਧ ਆਪਾਂ ਦਿੱਲੀ ਲਾ ਕੇ ਆਏ, ਸਾਲ ਤੋਂ ਵੱਧ ਅੰਦੋਲਨ ਹੁਣ ਸਾਡੇ ਦੋ ਬਾਰਡਰਾਂ ਤੇ ਚੱਲ ਰਿਹਾ, ਤੀਜਾ 5 ਤਰੀਕ ਨੂੰ ਚੰਡੀਗੜ੍ਹ 'ਚ ਸ਼ੁਰੂ ਹੋਣ ਵਾਲਾ। ਇੱਕ ਪਾਸੇ ਸਰਕਾਰਾਂ ਸਾਨੂੰ ਸਾਡੀ ਪੈਦਾਵਾਰ ਦਾ ਪੂਰਾ ਮੁੱਲ ਨਹੀਂ ਦਿੰਦੀਆਂ, ਦੂਸਰੇ ਪਾਸੇ ਮਹਾਰਾਸ਼ਟਰ ਨੇ ਸਰਵੇ ਕਰਵਾ ਕੇ ਕਿਹਾ ਕਿ ਸਾਡੇ 18 ਪਿੰਡਾਂ ਦੇ ਵਿੱਚ ਲੋਕ ਗੰਜੇ ਹੋਣ ਲੱਗ ਪਏ, ਉਹਨਾਂ ਦੇ ਵਾਲ ਝੜਨ ਲੱਗ ਪਏ, ਕਿਉਂਕਿ ਹਰਿਆਣੇ ਤੇ ਪੰਜਾਬ ਦੀ ਕਣਕ ਆਉਂਦੀ ਆ ਸਾਡੇ। ਉਹ ਭਰਾਵੋ, ਆਪਾਂ MSP ਦੀ ਗੱਲ ਕਰਦੇ ਹਾਂ, ਜਿਹੜੀ ਅਸੀਂ ਪੈਦਾ ਕਰ ਰਹੇ ਇਹਨਾਂ ਨੇ ਉਹ ਵੀ ਖਰੀਦਣੀ ਬੰਦ ਕਰਨੀ ਹੈ। ਤੁਹਾਡੀਆਂ ਮੰਡੀਆਂ ਖਾਣ ਦੀ ਤਿਆਰੀ ਹੈ। ਅੱਜ ਪੰਜਾਬ ਦੇ ਵਿੱਚ ਜਿਹੜੀਆਂ ਪੇਂਡੂ ਸੜਕਾਂ ਦੱਸ ਦਿਓ ਕਿੰਨੀਆਂ ਕੁ ਬਣੀਆਂ? ਠੀਕ ਹੈ, ਅਸੀਂ ਮੌਕੇ ਦੀ ਸਰਕਾਰ ਨੂੰ ਭੰਡ ਲਾਂਗੇ। ਇੱਕ ਵਾਰ ATM 'ਚ ਪੈਸੇ ਮੁੱਕ ਗਏ, ਅਕਾਲੀ ਦਲ ਦਾ ਰਾਜ ਸੀ, ਤੇ ਬਾਬਾ ਵਿਚਾਰਾ ਬੜਾ ਔਖਾ ਜਿਹਾ ਹੋ ਕੇ ਬਾਹਰ ਆਇਆ, ਕਹਿੰਦਾ ਕਾਹਦਾ ਬਾਦਲ ਦਾ ਰਾਜ ਹੈ, ATM 'ਚ ਤਾਂ ਪੈਸੇ ਵੀ ਨਹੀਂ। ਹੁਣ ਕੇਂਦਰ ਸਾਡਾ ਪੇਂਡੂ ਵਿਕਾਸ ਫੰਡ ਰੋਕੀ ਬੈਠਾ, ਉਹ ਦਿੰਦਾ ਨਹੀਂ, ਤੇ ਮੁੱਖ ਮੰਤਰੀ ਸਾਹਿਬ ਦਿੱਲੀ ਜਾ ਕੇ ਰੋ ਨਹੀਂ ਸਕਦੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਚੋਣ ਪ੍ਰਚਾਰ ਤੋਂ ਸਾਹ ਮਿਲੇ ਤਾਂ ਤਾਂ ਉਹ ਦਿੱਲੀ ਜਾ ਕੇ ਰੋਣ। ਉਹਨਾਂ ਨੂੰ ਤਾਂ ਕਾਲੀਆਂ ਐਨਕਾਂ 'ਚੋਂ ਦਿਖਦੇ ਹੀ ਨਹੀਂ ਪੰਜਾਬ ਦੇ ਮਸਲੇ, ਹੁਣ ਝੋਲਾ ਝੋਲਾ ਦਿਖਦਾ। ਤੇ ਦੂਜੀਆਂ ਪਾਰਟੀਆਂ ਨੂੰ ਅਗਲੀ ਵਾਰ ਜਿੱਤਣ ਦਾ ਮਸਲਾ, ਉਹਨਾਂ ਨੇ ਪੰਜਾਬ ਦੇ ਮਸਲਿਆਂ ਤੋਂ ਕੀ ਲੈਣਾ? ਕਿਸੇ ਪਿੰਡ ਦੀ ਸੜਕ ਤੇ ਇੱਕ ਦਾਣਾ ਨਹੀਂ ਲੱਗਿਆ ਬਾਈ ਜੀ। ਦੂਸਰੇ ਪਾਸੇ ਝਾਤ ਮਾਰ ਕੇ ਦੇਖ ਲਓ, ਬਾਦਲਾਂ ਦੇ ਰਾਜ 10 ਸਾਲ, ਉਹ ਤੋਂ ਬਾਅਦ ਕੈਪਟਨ ਦਾ ਪਿਛਲਾ 5 ਸਾਲ ਤੇ ਫਿਰ ਉਹ ਤੋਂ ਬਾਅਦ ਵਾਲਾ 5 ਸਾਲ, 20 ਸਾਲ ਲੰਘ ਗਏ, ਤੇ ਆ 3.5 ਸਾਲ ਹੋਣ ਨੂੰ ਨਾ ਇਹ ਸਰਕਾਰ ਨੂੰ। ਸੋ ਇਹਨਾਂ 22-23 ਸਾਲਾਂ ਦੇ ਵਿੱਚ ਕਿਸੇ ਪਿੰਡ ਨੂੰ ਇੱਕ ਵੀ ਗ੍ਰਾਂਟ ਨਹੀਂ ਆਈ।
ਇਹ ਤਾਂ ਸਰਪੰਚ ਦਾ ਹੀ ਕੋਸ਼ਿਸ਼ਾਂ ਹੁੰਦੀਆਂ ਕਿ ਉਹ ਨਰੇਗਾ ਚੋਂ ਕਿੰਨਾ ਕੁ ਉਹਨੇ ਆਪਣੇ ਘਰੇ ਲਾਉਣਾ ਤੇ ਕਿੰਨਾ ਕੁ ਤੁਹਾਡੇ ਪਿੰਡ ਤੇ ਲਾਉਣਾ। ਨਰੇਗਾ ਹੀ ਆਉਂਦੀ ਹੈ, ਜਿੰਨੀ ਕੁ ਆਉਂਦੀ ਆ, ਉਹਦੇ ਵਿੱਚੋਂ ਹੀ ਖੇਲ ਹੁੰਦਾ, ਉਹ ਚੋਂ ਹੀ ਘਪਲਾ ਹੁੰਦਾ, ਉਹ ਚੋਂ ਹੀ ਸਾਰਾ ਕੁਝ ਹੁੰਦਾ। ਹਾਂ, ਐਮਐਲਏ ਨੇ ਆਪਣੀਆਂ ਟਾਈਲਾਂ ਟੂਲਾਂ ਵਾਲੀਆਂ ਫੈਕਟਰੀਆਂ ਜ਼ਰੂਰ ਲਾ ਲਈਆਂ, ਹੋ ਸਕਦਾ ਕਿ ਪਿਛਲਿਆਂ ਨਾਲੋਂ ਹੁਣ ਨਵਿਆਂ ਤੇ ਟਰਾਂਸਫਰ ਹੋ ਗਈਆਂ ਹੁਣ। ਸੋ ਲੋਕਾਂ ਲਈ ਕੀ ਹੈ ਫਿਰ, ਪੰਜਾਬ ਲਈ ਕੀ ਹੈ? ਪੰਜਾਬ ਦੇ ਮੂਹਰੇ ਅੱਜ ਦੀ ਤਰੀਕ 'ਚ ਅਹਿਮ ਚਾਰ ਮਸਲੇ ਖੜੇ ਆ। ਮਸਲੇ ਬਹੁਤ ਹੈ, ਭਖਦੇ ਮਸਲਿਆਂ 'ਚੋਂ ਮੁੱਖ ਮਸਲੇ ਸਾਡੇ ਮੂਹਰੇ ਚਾਰ ਹੈ: ਜਵਾਨੀ, ਕਿਰਸਾਨੀ, ਆਰਥਿਕਤਾ ਤੇ ਪਾਣੀ। ਬਾਈ ਜੀ, ਜੇ ਜਿਉਂਦੇ ਰਹਿਣਾ, ਜਦੋਂ ਤੱਕ ਕਹਿੰਦੇ ਨੇ ਕਿ ਰੱਬ ਨੇ ਸਾਹ ਬਖਸ਼ਿਆ ਤਦ ਤੱਕ ਜਿਉਂਦੇ ਰਹਿਣਾ, ਜੇ ਜਿਉਂਦੇ ਰਹਿਣਾ ਤਾਂ ਉਹਦੇ ਲਈ ਪਾਣੀ ਵੀ ਚਾਹੀਦਾ, ਉਹਦੇ ਲਈ ਆਬੋ ਹਵਾ ਵੀ ਚਾਹੀਦੀ ਹੈ, ਉਹਦੇ ਲਈ ਅੰਨ ਵੀ ਚਾਹੀਦਾ, ਬਾਕੀ ਸਭ ਕੁਝ ਸਰਜੂ। ਇਹ ਤਿੰਨ ਚੀਜ਼ਾਂ ਤੁਹਾਨੂੰ ਜਿਉਂਦੇ ਰਹਿਣ ਲਈ ਚਾਹੀਦੀਆਂ। ਪਾਣੀਆਂ ਦੀ ਲੜਾਈ ਵੀ ਸੰਸਥਾਵਾਂ ਲੜਨ, ਪਾਣੀਆਂ ਦੀ ਲੜਾਈ ਵੀ ਲੋਕ ਲੜਨ। ਨਕਲੀ ਖਾਦਾਂ ਦਵਾਈਆਂ ਅਸੀਂ ਪਾ ਤਾਂ ਰਹੇ ਹਾਂ, ਪਰ ਭਾਈ ਬਾਜ਼ਾਰ 'ਚ ਲੈ ਕੇ ਕੌਣ ਆਉਂਦਾ? ਕਿਹਦੀ ਜ਼ਿੰਮੇਵਾਰੀ ਹੈ? ਜੇ ਉਹ ਨਕਲੀ ਨੇ, ਘਟੀਆ ਨੇ, ਵੱਧ ਪੈ ਰਹੀਆਂ ਨੇ, ਤਾਂ ਉਹ ਰੋਕਣੀਆਂ ਕਿਹਨੇ ਨੇ? ਪੰਜਾਬ ਦੇ ਵਿੱਚ ਅਗਲੇ ਆਉਣ ਵਾਲੇ 25 ਸਾਲਾਂ ਬਾਅਦ ਪੀਣ ਵਾਲਾ ਕੀ, ਖੇਤੀ ਵਾਲਾ ਕੀ, ਕਿਸੇ ਤਰ੍ਹਾਂ ਦਾ ਪਾਣੀ ਲੱਭਣਾ ਨਹੀਂ। ਨਹਿਰੀ ਪਾਣੀ ਤੁਹਾਡਾ ਇਹ ਮੁਫਤ ਦੇ ਵਿੱਚ ਦੇ ਰਹੇ ਨੇ ਦਿੱਲੀ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ। ਦਰਿਆਈ ਪਾਣੀ ਤੁਹਾਡਾ ਉਧਰ ਨੂੰ ਜਾ ਰਿਹਾ ਤੇ ਧਰਤੀ ਵਾਲਾ ਪਾਣੀ ਆਪਾਂ ਮੁਕਾਉਣ ਦੇ ਕੰਢੇ ਆ। ਇਹ ਬੜੀ ਵਧੀਆ ਸਾਇੰਟੀਫਿਕ ਸਟੱਡੀ ਆ। ਬੜੇ ਬੜੇ ਹਾਲਾਂ ਦੇ ਵਿੱਚ, ਬੜੇ ਬੜੇ ਸ਼ਹਿਰਾਂ ਦੇ ਵਿੱਚ ਇਹ ਬੜਾ ਕੁਝ ਗਾਇਆ ਜਾਂਦਾ ਕਿ ਕਿਸਾਨ ਨੇ ਧਰਤੀ ਦਾ ਪਾਣੀ ਮੁਕਾਤਾ ਜੀ, ਸਾਰਾ ਕੱਢ ਲਿਆ। ਮੈਂ ਕਹਿੰਦਾ ਅਸੀਂ ਜ਼ਿੰਮੇਵਾਰ ਹੋਵਾਂਗੇ, ਪਰ ਕੀ ਇਕੱਲੇ ਕਿਸਾਨ ਜ਼ਿੰਮੇਵਾਰ ਨੇ? ਕਿਸਾਨ ਜੇ ਧਰਤੀ ਚੋਂ ਪਾਣੀ ਕੱਢਦਾ ਤਾਂ ਕੁਝ ਪੈਦਾ ਤਾਂ ਕਰਦਾ ਨਾ। ਪੰਜਾਬ ਦੇ ਵਿੱਚ ਜਿਹੜੀਆਂ ਬੋਤਲਾਂ ਵਾਲੀਆਂ ਫੈਕਟਰੀਆਂ ਲੱਗੀਆਂ ਨੇ, ਸਾਡਾ ਹੀ ਪਾਣੀ ਕੱਢ ਕੇ ਸਾਨੂੰ ਹੀ ਵੇਚੀ ਜਾਂਦੇ ਨੇ, ਅਸੀਂ ਕਿੰਨੇ ਕੁ ਰੋਕ ਲਏ? ਆ ਕੋਕ ਦੀਆਂ ਜਿਹੜੀਆਂ ਫੈਕਟਰੀਆਂ ਨੇ, ਜਿੰਨੀ 1 ਲੀਟਰ ਚ ਆਉਂਦੀ ਹੈ, ਉਹਦੇ ਵੱਟੇ 10 ਲੀਟਰ ਖਰਾਬ ਕਰਦੇ ਨੇ ਪਾਣੀ, ਕਿਹਨੇ ਰੋਕੇ? ਜਿੰਨੀ ਇੰਡਸਟਰੀ ਹੈ, ਉਹ ਇੰਡਸਟਰੀ ਦੇ ਅੰਦਰ ਉਹਨਾਂ ਦਫ਼ਤਰਾਂ 'ਚ ਉਹਨਾਂ ਦੇ ਮਾਲਕਾਂ ਦੀਆਂ ਕੁਰਸੀਆਂ ਦੇ ਥੱਲੇ ਬੋਰ ਨੇ, ਸਾਰਾ ਜ਼ਹਿਰ ਉਹ ਧਰਤੀ 'ਚ। ਆ ਜੀਰਾ ਅੰਦੋਲਨ ਅਜੇ ਤੱਕ ਚੱਲ ਰਿਹਾ, ਕਿਹਨੇ ਸੁਣ ਲਿਆ? ਸੋ ਤੁਹਾਡੇ ਐਮਐਲਏ, ਤੁਹਾਡੇ ਮੰਤਰੀ, ਉਹ ਪੱਗ ਦਾ ਰੰਗ ਬਦਲ ਕੇ ਆ ਜਾਣ, ਉਹ ਪਾਰਟੀ ਦਾ ਪਰਨਾ ਬਦਲ ਕੇ ਆ ਜਾਣ, ਪਰ ਪੰਜਾਬ ਦੇ ਮਸਲੇ ਨੂੰ ਉਹ ਛੂੰਹਦੇ ਨਹੀਂਗੇ। ਪੰਜਾਬ ਦੀ ਆਰਥਿਕਤਾ ਖੇਤੀ ਮਸਲਾ, ਪੰਜਾਬ ਦੀ ਆਰਥਿਕਤਾ ਖੇਤੀ ਦੇ ਆਲੇ ਦੁਆਲੇ ਘੁੰਮਦੀ ਆ। ਜਿਹੜੇ ਕੋਲ ਪੰਜਾਬ 'ਚ ਜ਼ਮੀਨ ਵੀ ਨਹੀਂ ਹੈਗੀ, ਚਾਹੇ ਉਹ ਮਜ਼ਦੂਰੀ ਵਾਲੇ ਪਾਸੇ ਆ, ਚਾਹੇ ਉਹ ਦੁਕਾਨਦਾਰ ਵਾਲੇ ਪਾਸੇ ਆ, ਉਹਦਾ ਘਰ-ਬਾਰ ਵੀ ਖੇਤੀ ਨਾਲ ਸੰਬੰਧਿਤ ਆ। ਇਹ ਉਹੀ ਨਹੀਂ ਗਾਇਕ ਦਿੱਲੀ ਨੂੰ ਭੱਜ ਲਏ ਸੀ ਅੰਦੋਲਨ 'ਚ, ਉਹਨਾਂ ਨੂੰ ਪਤਾ ਹੈ ਕਿ ਜੇ ਜੱਟਾਂ ਕੋਲ ਜ਼ਮੀਨ ਨਾ ਰਹੀ ਤਾਂ ਵਿਆਹਾਂ ਤੇ ਖਾੜੇ ਨਹੀਂ ਲੱਗਣੇ।
ਇਹ ਉਹੀ ਨਹੀਂ ਰਾਜਨੀਤਿਕ ਲੀਡਰ ਤੁਹਾਡੇ ਨਾਲ ਉੱਥੇ ਜਾ ਕੇ ਗੋਭੀਆਂ ਛਿਲਾਉਂਦੇ ਸੀ, ਪਿਆਜ਼ ਕਟਾਉਂਦੇ ਸੀ। ਉਹਨਾਂ ਨੂੰ ਪਤਾ ਹੈ ਕਿ ਜੇਕਰ ਕੱਲ੍ਹ ਨੂੰ ਚੋਣ ਲੜਨੀ ਹੈ, ਥੋਤੋਂ ਹੀ ਫੰਡ ਲੈਣਾ ਤੇ ਬਾਅਦ ਚੋਂ ਤੁਹਾਡੇ ਲਈ ਉਹ ਕੰਮ ਨਹੀਂ ਕਰਨਾ। ਇਹ ਰਾਜਨੀਤਿਕ ਧਿਰਾਂ ਯੂਜ਼ ਐਂਡ ਥਰੋ ਤੇ ਆ ਗਈਆਂ। ਅੱਜ ਕੱਲ ਜਵਾਕਾਂ ਨੂੰ ਪੈਨ ਮਿਲਦਾ ਨਾ, ਅੱਗੇ ਆਪਣੇ ਟਾਈਮ ਹੁੰਦਾ ਸੀ ਸਿਆਹੀ ਭਰਾ ਲਓ 'ਚ ਜਾਂ ਫਿਰ ਉਹ 'ਚ ਸਿੱਕਾ ਬਦਲ ਲਓ। ਹੁਣ ਅੱਜ ਕੱਲ ਸਿੱਕਾ ਪੈਣ ਦੀ ਥਾਂ ਨਹੀਂ ਉਹ 'ਚ, ਵਰਤੋ ਤੇ ਸਿੱਟੋ। ਉਹ ਹਾਲਤ ਸਰਕਾਰਾਂ ਦੀ, ਰਾਜਨੀਤਿਕ ਧਿਰਾਂ ਦੀ ਹੈ। ਉਹ ਸਾਨੂੰ ਵਰਤਦੀਆਂ ਤੇ ਵਰਤ ਕੇ ਸਿੱਟ ਦਿੰਦੀਆਂ ਤੇ ਅਸੀਂ ਅਗਲੀ ਵਾਰ ਕਿਸੇ ਹੋਰ ਦੀ ਝੋਲੀ 'ਚ ਪੈਣ ਲਈ ਤਿਆਰ ਰਹਿੰਦੇ ਹਾਂ। ਸਭ ਤੋਂ ਵੱਡਾ ਪਹਿਲੂ, ਬੜਾ ਵਧੀਆ ਲੱਗਦਾ ਇਹ ਗੱਲ ਕਹਿਣ ਨੂੰ ਕਿ ਜੀ ਪੈਸਾ ਬਹੁਤ ਕੁਝ ਹੁੰਦਾ ਪਰ ਸਭ ਕੁਝ ਨਹੀਂ, ਪਰ ਸੱਚਮੁੱਚ ਅੱਜ ਦੀ ਤਰੀਕ 'ਚ ਪੈਸਾ ਹੀ ਸਭ ਕੁਝ ਹੋ ਗਿਆ। ਜੇਕਰ ਪੰਜਾਬ ਦੇ ਮਸਲੇ ਹੱਲ ਕਰਨੇ ਹੋਣ ਤਾਂ ਉਹਦੇ ਲਈ ਸਰਕਾਰੀ ਖਜ਼ਾਨੇ 'ਚ ਪੈਸਾ ਚਾਹੀਦਾ। ਕਹਿੰਦੇ ਪਿਛਲੀਆਂ ਸਰਕਾਰਾਂ ਰੋਂਦੀਆਂ ਰਹੀਆਂ ਕਿ ਜੀ ਕਰਜ਼ਾ ਚੜ ਗਿਆ, ਇਸ ਲਈ ਖਜ਼ਾਨਾ ਖਾਲੀ ਹੈ ਜੀ, ਅਗਲੀ ਵਾਰ ਬਣਾ ਦਿਓ, ਭਰ ਦਿਆਂਗੇ। ਬਣਾਏ ਤੁਸੀਂ? ਕਿਹੜੀ ਕਿਹੜੀ ਪਾਰਟੀ ਕਿੰਨੀ ਕਿੰਨੀ ਵਾਰ ਜਿਤਾਈ, ਉਹਨਾਂ ਤੋਂ ਅੱਕਿਆਂ ਨੇ ਤੁਸੀਂ ਆ ਨਵੇਂ ਚੁਣ ਲਏ, ਬਦਲਾਅ ਵਾਲੇ। ਤੇ ਅੱਜ ਦੀ ਤਰੀਕ 'ਚ ਕੀ ਖਜ਼ਾਨਾ ਭਰ ਗਿਆ? ਕਿੱਥੇ ਗਿਆ ਰੇਤਾ? ਕਿੱਥੇ ਗਈ ਸ਼ਰਾਬ? ਕਿੱਥੇ ਗਿਆ ਜੀ ਟਰਾਂਸਪੋਰਟ ਮਾਫੀਆ? ਉਹਨਾਂ ਨੇ ਬਾਈ ਬੱਸ ਉਹੀ ਚੱਲਦੀ ਆ ਸੜਕ ਤੇ, ਹੁਣ ਉਹਨਾਂ ਨੇ ਝੰਡੀ ਦੂਜੀ ਲਵਾ ਲਈ ਅਗਲਿਆਂ ਨੇ। ਆ ਤੁਹਾਡੇ ਹੀ ਇਲਾਕਾ ਹੈ। ਸੋ ਐਂ ਰੰਗ ਵਟਾਉਂਦੇ ਆ ਅਗਲੇ। ਅਗਲੇ ਕਹਿੰਦੇ ਸੱਤਾ ਨਾਲ ਰਹਿਣਾ। ਅੱਜ ਦੀ ਤਰੀਕ 'ਚ ਪੰਜਾਬ 'ਚ ਵਿਰੋਧੀ ਧਿਰ ਕਾਂਗਰਸ ਹੈ, ਕਿੰਨੇ ਕੁ ਤੁਹਾਡੇ ਮਸਲਿਆਂ ਨਾਲ ਖੜਦੀ ਹੈ ਬਾਈ? ਕਿਉਂਕਿ ਉਹਨਾਂ ਨੂੰ ਅਗਲੀ ਵਾਰ ਮੁੱਖ ਮੰਤਰੀ ਬਣਨ ਦੀ ਕਾਹਲ ਹੈ ਤੇ ਮੌਜੂਦਾ ਨੂੰ ਆਪਣੀ ਕੁਰਸੀ ਬਚਾਉਣ ਦਾ ਫਿਕਰ ਹੈ। ਜੇਕਰ ਕੇਜਰੀਵਾਲ ਨੂੰ ਕੁਝ ਹੋ ਜਾਵੇ ਤਾਂ ਭਗਵੰਤ ਮਾਨ ਜੀ ਦਿੱਲੀ ਧਰਨਾ ਲਾਉਣ ਚਲੇ ਜਾਂਦੇ ਆ, ਤੇ ਤੁਹਾਡੇ ਮਸਲਿਆਂ ਲਈ ਕਿੰਨਾ ਕੁ ਗਏ ਆ ਬਾਈ? ਜੇਕਰ ਕਿਸੇ ਵਿਰੋਧੀ ਧਿਰ ਦੇ ਲੀਡਰ ਦੇ ਘਰੇ ਕੋਈ ਖੁਸ਼ੀ ਗਮੀ ਹੋਵੇ ਤਾਂ ਸਭ ਤੋਂ ਪਹਿਲਾਂ ਜਾਂਦੇ ਆ। ਪਰ ਅਸੀਂ ਇਸੇ ਗੱਲ ਤੇ ਖੁਸ਼ ਹੋ ਜਾਂਦੇ ਆ ਕਿ ਬਾਈ ਸਾਨੂੰ ਫੋਨ ਕਰਕੇ ਉਹਦਾ ਪੀਏ ਨੇ ਕਹਿਤਾ, ਜਾਂ ਸਾਡੀ ਬੇਬੇ ਦੇ ਭੋਗ ਤੇ ਮਾੜਾ ਜਿਹਾ ਆ ਕੇ ਗਏ ਸੀ, ਘਰੇ ਹਾਜ਼ਰੀ ਲਵਾ ਗਏ ਸੀ। ਲੀਡਰਾਂ ਦੇ ਕੰਮ ਭੋਗਾਂ ਤੇ ਵਿਆਹਾਂ ਤੇ ਹਾਜ਼ਰੀ ਲਵਾਉਣਾ ਨਹੀਂ। ਅਸੀਂ ਐਮਐਲਏਆਂ ਨੂੰ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦਾ ਭਵਿੱਖ ਨਿਰਮਾਣ ਲਈ ਚੁਣਦੇ ਹਾਂ ਕਿ ਉਹ ਤੁਹਾਡੇ ਲਈ ਕਾਨੂੰਨ ਘੜਨ, ਤੁਹਾਡੇ ਮਸਲਿਆਂ ਨੂੰ ਹੱਲ ਕਰਨ। ਅੱਜ ਪੰਜਾਬ ਦੀ ਜਵਾਨੀ ਕੋਲ ਰੁਜ਼ਗਾਰ ਨਹੀਂ ਤੇ ਉਹਦੇ ਝੰਬੇ ਅਸੀਂ ਵਿਦੇਸ਼ ਨੂੰ ਜਾ ਰਹੇ ਹਾਂ, ਤੇ ਵਿਦੇਸ਼ਾਂ ਵਾਲੇ ਸਾਡੇ ਜਵਾਕਾਂ ਨੂੰ ਵਾਪਸ ਕਿਵੇਂ ਧੱਕ ਰਹੇ ਨੇ, ਤੁਹਾਡੇ ਸਾਹਮਣੇ ਆ।
ਅਮਰੀਕਾ ਦਾ ਫੌਜੀ ਜਹਾਜ਼ ਇੱਕ ਨਹੀਂ ਤਿੰਨ ਪੰਜਾਬ ਦੀ ਅੰਮ੍ਰਿਤਸਰ ਦੀ ਧਰਤੀ ਤੇ ਉਤਰਿਆ, ਹੱਥਕੜੀਆਂ ਲੱਗੀਆਂ, ਬੇੜੀਆਂ ਲੱਗੀਆਂ, 56 ਇੰਚ ਦੀ ਛਾਤੀ ਵਾਲਾ ਬੋਲਿਆ ਨਹੀਂ, ਜਾਨ ਨਹੀਂ ਸੀ ਉਹਦੇ ਵਿੱਚ। ਸੋ ਕਾਲਡ ਜਿਹੜੇ ਅਖੌਤੀ ਰਾਸ਼ਟਰਵਾਦੀ ਨੇ, ਪਾਕਿਸਤਾਨ ਮਾੜਾ ਜਿਹਾ ਕੁਝ ਗੱਲ ਕਹਿ ਦੇਵੇ ਝੰਡੇ ਲੈ ਕੇ ਉਧਰ ਨੂੰ ਤੁਰ ਪੈਂਦੇ ਨੇ। ਹੁਣ ਕਿਉਂ ਨਹੀਂ ਜਵਾਬਦੇਹ ਹੋਇਆ? ਉਹਦੇ ਕੋਲ ਖੜਾ ਰਿਹਾ ਅਮਰੀਕਾ, ਜਦੋਂ ਉਹਦੇ ਕੋਲ ਗਿਆ ਸੀ ਉਹਦੀ ਹਾਜ਼ਰੀ 'ਚ ਜਹਾਜ਼ ਦੂਜਾ ਤੁਰਿਆ। ਉਹਨੇ ਅੰਬਾਨੀਆਂ ਅਡਾਨੀਆਂ ਤੋਂ ਖਰੀਦੀ ਵੇ ਬਾਈ ਕੁਰਸੀ, ਉਹ ਅੰਬਾਨੀਆਂ ਅਡਾਨੀਆਂ ਲਈ ਕੰਮ ਕਰ ਰਿਹਾ, ਉਹ ਤੁਹਾਡੇ ਲਈ ਕਿਉਂ ਕੰਮ ਕਰੇ? ਸੋ ਚਾਹੇ ਕੇਂਦਰ ਦੀ ਸਰਕਾਰ ਹੈ ਚਾਹੇ ਸੂਬਿਆਂ ਦੀਆਂ ਸਰਕਾਰਾਂ, ਲੋਕ ਆਪਣਾ ਸਮਝ ਕੇ ਚੁਣਦੇ ਆ, ਪਰ ਉਹ ਆਪਣੇ ਬਣਦੇ ਨਹੀਂ, ਉਹ ਕੁਰਸੀ ਦੇ ਮੀਤ ਹੈ। ਪੰਜਾਬ ਸਭ ਤੋਂ ਵੱਧ ਜੇਕਰ ਕੋਈ ਧਿਰ ਲੜਦੀ ਹੈ ਪੰਜਾਬ 'ਚ ਤਾਂ ਕਿਸਾਨੀ ਵਾਲੀ ਲੜਦੀ ਹੈ। ਇਹ ਵੱਖਰੀ ਗੱਲ ਹੈ ਕਿ ਇਸ ਵਾਰ ਵਾਲੇ ਧਰਨੇ ਪਤਾ ਨਹੀਂ ਕਿਸਾਨੀ ਦੇ ਹੱਕ 'ਚ ਜਾਣਗੇ ਜਾਂ ਬੀਜੇਪੀ ਦੇ ਪੈਰ ਲਵਾ ਜਾਣਗੇ, ਇਹ ਵੀ ਨਹੀਂ ਪਤਾ, ਕਿਤੇ ਉਹਨਾਂ ਲਈ ਫਾਇਦੇਮੰਦ ਨਾ ਹੋ ਜਾਵੇ ਧਰਨਾ, ਕਿਉਂਕਿ ਬਾਕੀ ਵਰਗ ਹੁਣ ਔਖੇ ਹੋਣ ਲੱਗ ਪਏ ਇਸ ਗੱਲ ਤੋਂ। ਕਈ ਧਿਰਾਂ ਨੂੰ ਇਹ ਵੀ ਰਹਿੰਦਾ, ਛੋਟੇ ਦੁਕਾਨਦਾਰ ਦੇ ਬਹੁਤ ਮਸਲੇ ਆ, ਮਜ਼ਦੂਰ ਦੇ ਬਹੁਤ ਮਸਲੇ ਆ। ਅਸੀਂ ਜਿਹੜਾ ਉਦਯੋਗਿਕ ਘਰਾਣਾ ਹੈ, ਛੋਟੀਆਂ ਫੈਕਟਰੀਆਂ, ਬੜੀਆਂ ਫੈਕਟਰੀਆਂ, ਅਸੀਂ ਉਸੇ ਨੂੰ ਕਾਰਪੋਰੇਟ ਘਰਾਣਾ ਵੀ ਸਮਝੀ ਜਾਂਦੇ ਹਾਂ, ਉਹ ਵੀ ਅੱਜ ਔਖੇ ਹੋ ਰਹੇ ਆ। ਪੰਜਾਬ ਦੇ ਅਰਥਚਾਰੇ ਨੂੰ ਘੁੰਮਣ ਲਈ ਅਸੀਂ ਥਾਂ ਹੀ ਨਹੀਂ ਦੇ ਰਹੇ। ਇਸ ਲਈ ਕਿਤੇ ਇਹ ਨਾ ਹੋਵੇ ਕਿ ਇਹਨਾਂ ਧਰਨਿਆਂ 'ਚ ਇਸ ਵਾਰ ਬੀਜੇਪੀ ਫਾਇਦਾ ਲੈ ਜਾਵੇ ਤੇ ਬਾਕੀ ਵਰਗ ਨੂੰ ਇਕੱਠਾ ਕਰਨ ਨੂੰ ਫਿਰਦੀ ਹੈ, ਹਰਿਆਣੇ ਵਾਲਾ ਫਾਰਮੂਲਾ ਇੱਥੇ ਅਪਣਾਉਣ ਨੂੰ ਫਿਰਦੀ ਹੈ। ਪਰ ਮੇਰਾ ਸਵਾਲ ਇਸ ਲਈ ਹੈ ਕਿ ਜੇ ਕਿਸਾਨੀ ਮਸਲਿਆਂ ਲਈ ਕਿਸਾਨ ਧਿਰਾਂ ਲੜ ਵੀ ਰਹੀਆਂ ਤੇ ਫਿਰ ਹੱਲ ਕਿਹਨੇ ਕਰਨੇ ਹੁੰਦੇ ਆ? ਸਰਕਾਰਾਂ ਨੇ। ਖੇਤੀ ਤਾਂ ਸੂਬੇ ਹੀ ਮਸਲਾ ਹੈ। ਜੇ ਸੂਬੇ ਦੀ ਸਰਕਾਰ ਤੁਹਾਡੇ ਨਾਲ ਦਿੱਲੀ ਜਾ ਕੇ ਬੈਠੇ ਤਾਂ ਕੀ ਮਜਾਲ ਹੈ ਕੇਂਦਰ ਦੀ ਵੀ, ਤੁਹਾਡੇ ਐਮਐਲਏ ਵੀ, ਤੁਹਾਡੇ ਐਮਪੀ ਵੀ। ਪੰਜਾਬ ਦੇ ਵਿੱਚ ਜਦੋਂ ਅਸੀਂ ਕਹਿੰਦੇ ਆ ਕਿ ਅਸੀਂ ਸੂਬੀ ਬਣਾ ਲਈ 1966 ਤੋਂ ਬਾਅਦ, 1966 ਤੋਂ ਲੈ ਕੇ ਆ 2025 ਤੱਕ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਦੋ ਵਾਰ ਛੱਡ ਕੇ ਹਰ ਵਾਰ ਜੱਟ ਭਾਈਚਾਰੇ ਚੋਂ ਮੁੱਖ ਮੰਤਰੀ ਬਣਿਆ, ਫਿਰ ਵੀ ਜੱਟਾਂ ਦੇ ਮਸਲੇ ਹੱਲ ਨਹੀਂ। ਇੱਥੋਂ ਅੰਦਾਜ਼ਾ ਲਾਓ ਕਿ ਭਾਈ ਕੁਰਸੀ ਤੇ ਬੈਠ ਕੇ ਬੰਦੇ ਦੀ ਨਾ ਕੋਈ ਧਰਮ ਰਹਿੰਦਾ, ਨਾ ਜਾਤ ਰਹਿੰਦੀ ਹੈ, ਨਾ ਫਿਰਕਾ ਰਹਿੰਦਾ। ਉਹ ਕੁਰਸੀ ਦਾ ਰਿਸ਼ਤੇਦਾਰ ਆ, ਉਹ ਤੁਹਾਡਾ ਰਿਸ਼ਤੇਦਾਰ ਨਹੀਂ ਹੈ। ਅੱਜ ਜਦੋਂ ਰੁਜ਼ਗਾਰ ਦਾ ਮਸਲਾ ਆਉਂਦਾ, ਮੁੱਖ ਮੰਤਰੀ ਸਾਹਿਬ ਨੇ ਬੋਰਡ ਲਵਾਏ ਪੰਜਾਬ ਦੇ ਵਿੱਚ, ਇੰਨੇ ਹਜ਼ਾਰ ਨੌਕਰੀਆਂ ਦੇਤੀਆਂ। ਅੱਜ ਵੀ ਮੈਂ ਦੇਖ ਰਿਹਾ ਸੀ, ਅੱਜੇ ਐਲਾਨ ਕਰ ਰਹੇ ਸੀ ਕਿ ਪੁਲਿਸ ਵਾਲਿਆਂ ਦੀ ਗਿਣਤੀ ਵਧਣਾ ਮਤਲਬ ਪੰਜਾਬ ਤੁਹਾਤੇ ਕੰਟਰੋਲ 'ਚ ਨਹੀਂ ਆ। ਪੁਲਿਸ ਦੀ ਗਿਣਤੀ ਵਧਣ ਦਾ ਮਤਲਬ ਤੁਹਾਤੋਂ ਅਮਨ ਕਾਨੂੰਨ ਰੱਖ ਨਹੀਂ ਹੁੰਦਾ। ਥਾਣਿਆਂ ਤੇ ਗ੍ਰਨੇਡ ਹਮਲੇ ਹੁੰਦੇ ਨੇ, ਕਹਿੰਦੇ ਜੀ ਥਾਣਿਆਂ ਨੂੰ ਜਾਲੀ ਲਾ ਲਓ। ਉਹ ਭਾਈ ਜੇ ਥਾਣੇ ਵਾਲੇ ਕੁੰਡੀ ਲਾ ਕੇ ਸੌਣਗੇ ਤਾਂ ਪੰਜਾਬ ਦੀ ਰੱਖਿਆ ਕਿਹਨੇ ਕਰਨੀ ਆ ਫਿਰ, ਜੇ ਤੁਹਾਨੂੰ ਇਹ ਡਰ ਲੱਗਦਾ? ਵੈਸੇ ਕੌੜੀ ਸੱਚਾਈ ਹੈ ਇਹ।
ਕਿ ਜੇ ਥਾਣੇ ਬੰਦ ਹੋ ਜਾਣ ਨਾ, ਅੱਧੇ ਜੁਰਮ ਬੰਦ ਹੋ ਜਾਣਗੇ। ਬਾਈ ਜੀ, ਪੈਦਾ ਕੀਤੇ ਜਾਂਦੇ ਆ ਤਾਂ ਕਿ ਦੁਕਾਨਦਾਰੀ ਚੱਲਦੀ ਰਹੇ, ਤੁਸੀਂ ਤਾਂ ਹੀ ਮੱਥਾ ਟੇਕਣ ਜਾਓਗੇ। ਅਸੀਂ ਕਈ ਵਾਰ ਸਰਪੰਚ ਪੰਚ ਚੁਣ ਲੈਣਾ ਕਿ ਬਾਈ ਥਾਣੇ ਸਾਡਾ ਮਸਲਾ ਹੱਲ ਕਰੂ, ਬੰਦਾ ਵਿਚਾਲੇ ਵਿਚੋਲਾ ਬਣਿਆ ਹੁੰਦਾ। ਕਰੋਗੇ ਕੀ ਫਿਰ? ਕਿਹਦੇ ਤੇ ਭਰੋਸਾ ਕਰੀਏ? ਕਿਹਦੇ ਲੜ ਲੱਗੀਏ? ਇਹ ਪੰਜਾਬ ਮੂਹਰੇ ਚੁਣੌਤੀ ਖੜੀ ਹੈ। ਦੂਸਰੇ ਪਾਸੇ ਪੰਜਾਬ ਦੇ ਡੀਜੀਪੀ ਸਾਹਿਬ ਨੇ ਲੰਘੇ ਹਫਤੇ ਚੰਡੀਗੜ੍ਹ 'ਚ ਬੈਠ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ। ਇਹ ਮਸਲਾ ਸਾਡੇ ਲਈ, ਭ੍ਰਿਸ਼ਟਾਚਾਰੀ ਅੱਜ ਸਾਡੇ ਸਾਰਿਆਂ ਲਈ ਵੱਡਾ ਮਸਲਾ ਹੈ। ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਕਿ ਮੈਂ ਵੀ ਆਹ 52 ਬੰਦੇ ਕੱਢਤੇ, ਇਹ ਪੁਲਿਸ 'ਚ ਭ੍ਰਸ਼ਟਾਚਾਰ ਸੀ, ਇਹ ਕਾਲੀਆਂ ਭੇਡਾਂ ਸੀ, ਅਸੀਂ ਕਾਰਵਾਈ ਕਰਤੀ। ਬੜੀਆਂ ਅਖਬਾਰ 'ਚ ਸਵੇਰ ਨੂੰ ਖਬਰਾਂ ਲੱਗੀਆਂ। ਮੈਂ ਪੜਚੋਲ ਕੀਤੀ, ਮੈਂ ਕਿਹਾ ਵੀ ਜਾਂਚ ਤਾਂ ਕਰਾਂ ਕਿ 52 ਇਹੋ ਜਿਹੇ ਕਿਹੜੇ ਅਫਸਰ ਨੇ। ਜਦ ਚੈੱਕ ਕੀਤਾ, 52 ਚੋਂ 45 ਕਾਂਸਟੇਬਲ ਸੀ ਬਾਈ ਜੀ। ਮਤਲਬ ਉੱਪਰ ਵਾਲਾ ਕੋਈ ਭ੍ਰਸ਼ਟ ਹੀ ਨਹੀਂ। ਸਭ ਤੋਂ ਬੜਾ ਜਿਹੜਾ ਭ੍ਰਸ਼ਟ ਬੰਦਾ ਫੜਿਆ, ਇੱਕ ਇੰਸਪੈਕਟਰ ਸੀ ਉਹਦੇ ਵਿੱਚ, ਤੇ ਅੰਦਰ ਉੱਪਰਲੇ ਸਾਰੇ ਸਾਫ਼ ਨੇ। ਆ ਮੈਨੂੰ ਨਹੀਂ ਪਤਾ ਫਿਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿਹਨੇ ਕਰਾਈ ਜੇਲ੍ਹ ਦੇ ਵਿੱਚ। ਮਤਲਬ ਕਾਂਸਟੇਬਲ ਇੰਨੇ ਤਕੜੇ ਹੋ ਗਏ। ਮੈਂ ਨਹੀਂ ਕਹਿੰਦਾ ਕਿ ਉਹ ਸਾਰੇ ਇਮਾਨਦਾਰ ਨੇ, ਮੈਂ ਨਹੀਂ ਕਹਿੰਦਾ ਕਿ ਉੱਪਰ ਵਾਲੇ ਸਾਰੇ ਭ੍ਰਸ਼ਟ ਨੇ, ਪਰ ਬਹੁਤ ਗਿਣਤੀ ਹੁਣ ਇਮਾਨਦਾਰੀ ਸਾਡੇ ਅੰਦਰ ਖਤਮ ਹੋ ਗਈ। ਜਦੋਂ ਬੈਂਕ ਦੇ ਅੰਦਰ ਪੈਨ ਬੰਨ੍ਹਣ ਲੱਗ ਜਾਣ, ਜਦੋਂ ਪਾਣੀ ਦੀ ਸੇਵਾ ਕਰਕੇ ਗਲਾਸੀ ਸੰਗਲੀ ਨਾਲ ਉੱਥੇ ਵੈਲਡ ਕਰਨੀ ਪੈ ਜਾਵੇ, ਇਹਦਾ ਮਤਲਬ ਸਾਡੇ ਤੇ ਭਰੋਸਾ ਨਹੀਂ। ਆਪਾਂ ਸਾਰੇ ਉਸ ਭ੍ਰਿਸ਼ਟਾਚਾਰ ਦੇ ਹਿੱਸੇਦਾਰ ਹਾਂ। ਭ੍ਰਿਸ਼ਟਾਚਾਰ ਸਾਡੇ ਅੰਦਰ ਵੜ ਗਿਆ, ਸਾਡੇ ਤੇ ਯਕੀਨ ਨਹੀਂ ਕਿਸੇ ਨੂੰ। ਤੇ ਫਿਰ ਇਹਦੇ ਲਈ ਕੰਮ ਕੀ ਕਰਨਾ ਸੀ? ਅਸੀਂ ਤਾਂ ਬਦਲਾਅ ਹੀ ਕਰ ਸਕਦੇ ਸੀ। ਆਪਾਂ ਵੋਟਾਂ ਪਾਤੀਆਂ ਤੇ ਬਦਲਾਅ ਵਾਲੇ ਕਹਿੰਦੇ ਅਸੀਂ ਹੁਣ ਬਹੁਤ ਇਮਾਨਦਾਰ ਹਾਂ। ਆਹ ਦਿੱਲੀ ਦੀਆਂ ਚੋਣਾਂ ਤੁਹਾਡੇ ਪੈਸੇ ਨਾਲ ਲੜੀਆਂ। ਪੰਜਾਬ ਦਾ ਚੌਪਰ, ਜਿਹੜੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਹੁੰਦੇ ਸੀ, ਲੈ ਮੈਨੂੰ ਤਾਂ ਮੋਟਰ ਵਾਲੇ ਕੋਠੇ ਤੇ ਜਾਲੀ ਲਾ ਕੇ, ਮੱਛਰਦਾਨੀ ਲਾ ਕੇ ਸੌਣਾ ਆਉਂਦਾ, ਮੈਨੂੰ ਪਟਾ ਚੜਾਉਣਾ ਆਉਂਦਾ, ਮੈਨੂੰ ਕੱਖ ਕੁਤਰਨੇ ਆਉਂਦੇ, ਹੈਨਾ, ਉਹਨਾਂ ਨੂੰ ਚੋਪਰ ਵੀ ਉਡਾਉਣਾ ਆਉਂਦਾ। ਪੰਜਾਬ ਦਾ ਚੋਪਰ ਕੇਜਰੀਵਾਲ ਲਈ ਉੜਿਆ। ਇਹਦੇ ਨਾਲ ਪੰਜਾਬ ਦਾ ਮਸਲਾ ਹੱਲ ਹੋ ਗਿਆ, ਫਿਰ ਖਜ਼ਾਨਾ ਭਰ ਗਿਆ। ਜਿਹੜੇ ਪੰਜਾਬ ਦੇ ਮਸਲਿਆਂ ਲਈ ਕਹਿੰਦੇ ਆ ਕਿ ਖਜ਼ਾਨਾ ਖਾਲੀ ਹੈ, ਬਾਈ ਜੀ, ਬਾਦਲ ਦੇ ਟਾਈਮ 28 ਗੱਡੀਆਂ ਚੱਲਦੀਆਂ ਸੀ ਉਹਦੇ ਨਾਲ, ਤੇ ਉਹ ਤੋਂ ਬਾਅਦ ਤਰੱਕੀ ਹੋ ਗਈ, ਵਿਕਾਸ ਹੋ ਰਿਹਾ। ਕੈਪਟਨ ਦੇ ਟਾਈਮ ਉਹ ਗੱਡੀਆਂ 30 ਹੋ ਗਈਆਂ, 30 ਗੱਡੀਆਂ ਦਾ ਕਾਫਲਾ ਚੱਲਣ ਲੱਗ ਗਿਆ। ਚੰਨੀ ਦੇ ਟਾਈਮ ਥੋੜਾ ਜਿਹਾ ਹੋਰ ਵਿਕਾਸ ਹੋ ਗਿਆ, ਉਹ 32 ਹੋ ਗਈਆਂ। ਅੱਜ ਵਾਲੇ ਤਾਂ ਸਧਾਰਨ ਨੇ ਬਾਈ, ਪਿੰਡ ਚੋਂ ਆਏ ਨੇ, ਮਾਸਟਰ ਜੀ ਦੇ ਮੁੰਡੇ ਨੇ, ਉਹ ਕਿੱਥੇ ਵਿਚਾਰੇ ਵੀਆਈਪੀ ਨੇ, 38 ਤੋਂ 40 ਕੁ ਗੱਡੀਆਂ ਨਾਲ ਤੁਰਦੇ ਨੇ ਉਹ। ਓਨੀਆਂ ਕੁ ਗੱਡੀਆਂ ਸਾਡੀ ਭਾਬੀ ਨਾਲ ਤੁਰਦੀਆਂ ਨੇ। ਸੋ ਆਹ ਹਾਲ ਹੈ। ਇਹ ਕਿਹਦਾ ਪੈਸਾ ਬਾਈ, ਕਿਹਦਾ ਤੇਲ ਹੈ, ਕਿਹਦਾ ਟੈਕਸ ਹੈ, ਆਪਾਂ ਪੁੱਛਦੇ ਹੀ ਨਹੀਂ। ਜਦੋਂ ਅਸੀਂ ਇਹ ਕਹਿੰਦੇ ਸੀ ਕਿ ਜਵਾਬ ਮੰਗਿਆ ਕਰੋ, ਜਦੋਂ ਲੀਡਰ ਆਵੇ ਪੁੱਛਿਆ ਕਰੋ, ਤੇ ਕਿੰਨੇ ਕੁ ਲੀਡਰ ਆਉਂਦੇ ਨੇ? ਪੰਜਾਬ ਦੀ ਵਿਧਾਨ ਸਭਾ ਸੈਸ਼ਨ 2 ਦਿਨ ਕੀਤਾ, ਤੇ ਆਪਾਂ ਐਮਐਲਏ ਨੂੰ ਕਹਿੰਦੇ ਕੀ ਆ? ਵਿਧਾਨ ਸਭਾ ਦਾ ਮੈਂਬਰ, ਕਿ ਵਿਧਾਨ ਸਭਾ ਦਾ ਮੈਂਬਰ ਚੁਣ ਲਿਆ। ਜੇ ਮੈਂਬਰ ਸਾਲ ਦੇ 365 ਦਿਨਾਂ ਚੋਂ 20 ਦਿਨ ਜਾਵੇ ਉੱਥੇ, ਤੇ ਫਿਰ ਕੀ ਉਹ ਤਨਖਾਹ ਲੈਣ ਦਾ ਹੱਕਦਾਰ ਹੈ?
ਇੱਥੇ ਕਈ ਮੁਲਾਜ਼ਮ ਭਰਾ ਮੇਰੇ ਬੈਠੇ ਹੋਣੇ ਕਿਸੇ ਨਾ ਕਿਸੇ ਵਿਭਾਗ 'ਚ, ਜੇਕਰ ਉਹ ਹੜਤਾਲ ਤੇ ਚਲੇ ਜਾਣ ਤਾਂ ਸਰਕਾਰ ਇੱਕ ਚਿੱਠੀ ਕੱਢਦੀ ਆ। ਸਰਕਾਰ ਕਹਿੰਦੀ ਆ, ਜਿਹੜੀ ਮਰਜ਼ੀ ਸਰਕਾਰ ਹੋਵੇ, ਉਹ ਸਰਕਾਰ ਚਿੱਠੀ ਕੱਢਦੀ ਆ, ਨੋ ਵਰਕ ਨੋ ਪੇ, ਕੰਮ ਤੇ ਆ ਜਾਓ, ਨਹੀਂ ਤੁਹਾਡੀ ਤਨਖਾਹ ਕੱਟ ਲਾਂਗੇ। ਜੇ ਹੁਣ ਮੈਂ ਪੁੱਛਾਂ ਕਿ ਮਾਨ ਸਾਹਿਬ, 3.5 ਮਹੀਨੇ ਦਿੱਲੀ ਤੁਹਾਡੀ ਸਾਰੀ ਸਰਕਾਰ ਜਾ ਕੇ ਕੰਮ ਕਰਦੀ ਰਹੀ, ਵੋਟਾਂ ਮੰਗਦੀ ਰਹੀ, ਸਾਡੇ ਲਈ ਤਾਂ ਕੰਮ ਹੀ ਨਹੀਂ ਕੀਤਾ, ਫਿਰ ਤੁਹਾਡੀ ਤਨਖਾਹ ਕੱਟ ਲਈਏ? ਤੁਸੀਂ ਤਨਖਾਹ ਦੇ ਹੱਕਦਾਰ ਹੋ। ਇਸ ਲਈ ਪੰਜਾਬ ਦੇ ਮੂਹਰੇ ਨਸ਼ੇ ਵਾਲਾ ਮਸਲਾ, ਪੰਜਾਬ ਦੇ ਮੂਹਰੇ ਬੇਰੁਜ਼ਗਾਰੀ ਵਾਲਾ ਮਸਲਾ, ਪੰਜਾਬ ਦੇ ਮੂਹਰੇ ਪਾਣੀ ਤੇ ਕਿਸਾਨੀ ਵਾਲਾ ਮਸਲਾ, ਪੰਜਾਬ ਦੇ ਮੂਹਰੇ ਛੋਟੇ ਦੁਕਾਨਦਾਰ ਵਾਲਾ ਮਸਲਾ। ਆ ਬੜੀਆਂ ਬੜੀਆਂ ਸੜਕਾਂ ਜਿਹੜੀਆਂ ਬਣਦੀਆਂ ਦਿਖ ਰਹੀਆਂ ਨਾ, ਇਹ ਵਿਕਾਸ ਨਹੀਂ ਹੈ। ਇੱਟਾਂ ਰੋੜਿਆਂ ਦਾ ਵਿਕਾਸ ਨਹੀਂ ਹੁੰਦਾ, ਵਿਕਾਸ ਸ਼ਬਦੀ ਗਿਆਨ ਨਾਲ ਹੁੰਦਾ ਹੈ। ਗੁਰੂ ਸਾਹਿਬ ਨੇ ਉਹੀ ਨਹੀਂ ਕਿਹਾ ਸੀਗਾ ਕਿ ਸ਼ਬਦ ਨੂੰ ਗੁਰੂ ਦਾ ਦਰਜਾ ਦੇ ਰਹੇ ਹਾਂ। ਉਹ ਅੱਗੇ ਗੁਰਗੱਦੀ ਚਲਾ ਸਕਦੇ ਸੀ। ਉਹਨਾਂ ਨੇ ਸ਼ਬਦ ਨੂੰ ਦਰਜਾ ਇਸੇ ਲਈ ਦਿੱਤਾ ਕਿ ਸੇਧ ਉੱਥੋਂ ਮਿਲਣੀ ਹੈ। ਭਗਤ ਸਿੰਘ ਦੀ ਫੋਟੋ ਲਾਉਣ ਨਾਲ ਗੱਲ ਨਹੀਂ ਬਣਦੀ, ਭਗਤ ਸਿੰਘ ਦੇ ਵਿਚਾਰਾਂ ਦਾ ਸਾਹਮਣਾ ਤਾਂ ਕਰੋ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਫੋਟੋ ਲਾਉਣ ਨਾਲ ਤੁਸੀਂ ਸੰਵਿਧਾਨ ਦੇ ਰਾਖੇ ਤਾਂ ਨਹੀਂ ਬਣੇ ਨਾ, ਸੰਵਿਧਾਨ ਅਨੁਸਾਰ ਕੰਮ ਕਿਹੜਾ ਕਰ ਰਹੇ ਹੋ? ਸੋ ਤਸਵੀਰਾਂ ਨੂੰ ਹਕੀਕਤ ਨਾ ਸਮਝਿਆ ਕਰੋ। ਇਹ ਜਿੰਨੇ ਤੁਹਾਡੇ ਸਿਆਸਤਦਾਨ ਨੇ ਬਾਈ ਜੀ, ਇਹਨਾਂ ਦੇ ਨਾ ਸਰੀਰ 'ਚ ਰੀੜ੍ਹ ਦੀ ਹੱਡੀ ਆ, ਨਾ ਜ਼ਮੀਰ 'ਚ ਰੀੜ੍ਹ ਦੀ ਹੱਡੀ ਆ, ਇਹ ਬਿਨਾਂ ਹੱਡੀਆਂ ਵਾਲੇ ਨੇ। ਇਸ ਲਈ ਤੁਹਾਨੂੰ ਖੜੇ ਹੋਣਾ ਪੈਣਾ, ਪੰਜਾਬ ਨੂੰ ਇੱਕ ਸੁਰ ਦੇ ਵਿੱਚ, ਇੱਕ ਸੁਰਤਾ ਦੇ ਵਿੱਚ ਸੋਚਣਾ ਪੈਣਾ, ਤਾਂ ਕਿ ਅਸੀਂ ਪੰਜਾਬ ਨੂੰ ਮੁੜ ਕੇ ਸੁਰਜੀਤ ਕਰ ਸਕੀਏ। ਬਿਲਕੁਲ ਮਸਲੇ ਹੈਗੇ, ਇਹ ਕਹਿ ਕੇ ਨਹੀਂ ਸਰਨਾ ਕਿ ਕੋਈ ਨਾ, ਜੇ ਬਾਹਰਲੇ ਸੂਬਿਆਂ ਵਾਲੇ ਆ ਗਏ ਕੋਈ ਮਸਲਾ ਨਹੀਂ। ਮਸਲਾ ਹੈ ਬਾਈ ਜੀ। ਜੇ ਸਾਡੇ ਵਾਲੇ ਜਵਾਕ ਵਿਦੇਸ਼ਾਂ 'ਚ ਜਾ ਰਹੇ ਨੇ, ਮਸਲਾ ਹੈ ਬਾਈ ਜੀ। ਜੇ ਸਾਡਾ ਧਰਤੀ ਵਾਲਾ ਪਾਣੀ ਮੁੱਕ ਰਿਹਾ ਤਾਂ ਮਸਲਾ ਹੈ। ਜੇ ਸਾਡਾ ਖਾਣ ਪੀਣ ਰਹਿਣ ਸਹਿਣ ਦਾ ਢੰਗ ਬਦਲ ਰਿਹਾ ਤਾਂ ਮਸਲਾ ਹੈ। ਅੱਜ ਮੈਨੂੰ ਦੱਸ ਦਿਓ ਕਿ ਤੁਹਾਡੇ ਘਰ ਤੁਸੀਂ ਤੈਅ ਕਰਦੇ ਹੋ, ਆ ਬੰਦੇ ਜਨਾਨੀਆਂ ਵਾਲੀਆਂ ਗੱਲਾਂ ਕਰਨੀਆਂ ਬਹੁਤ ਚੰਗੀਆਂ ਲੱਗਦੀਆਂ, ਕਿ ਆ ਬੰਦੇ ਮਾੜੇ ਜਨਾਨੀਆਂ ਚੰਗੀਆਂ। ਮੈਨੂੰ ਦੱਸ ਦਿਓ ਕਿ ਤੁਹਾਡੇ ਜਵਾਕਾਂ ਦੇ ਲਈ ਤੁਸੀਂ ਤੈਅ ਕਰਦੇ ਹੋ ਕਿ ਜਵਾਕ ਕੀ ਪਾਊਗਾ, ਕੀ ਖਾਊਗਾ? ਨਹੀਂ ਬਾਈ ਜੀ, ਤੁਹਾਡਾ ਟੈਲੀਵਿਜ਼ਨ ਤੈਅ ਕਰਦਾ ਹੁਣ ਕਿ ਜਵਾਕ ਕੀ ਖਾਊਗਾ, ਕੀ ਪਾਊਗਾ। ਸਰਕਾਰਾਂ, ਇਹੀ ਅਖਬਾਰੀ ਖਬਰੀ ਚੈਨਲ ਤੈਅ ਕਰਦੇ ਨੇ ਕਿ ਤੁਸੀਂ ਕਿਹੜੇ ਰੰਗ ਦੇ ਕੱਪੜੇ ਪਾਓਗੇ, ਕਿਹੜੇ ਰੰਗ ਨੂੰ ਭੰਡੋਗੇ। ਉਹ ਇਹ ਤਾਂ ਤਿਰੰਗੇ ਚੋਂ ਹਰਾ ਰੰਗ ਕੱਢਣ ਨੂੰ ਫਿਰਦੇ ਨੇ, ਇਹਨਾਂ ਨੂੰ ਤਾਂ ਉਹ ਵੀ ਇੱਕ ਜਾਤ ਪਾਤ ਦਾ ਰੰਗ ਲੱਗਦਾ। ਇਸ ਲਈ ਹਰ ਸਮੇਂ ਸਾਨੂੰ ਸੁਚੇਤ ਰਹਿਣ ਦੀ ਲੋੜ ਆ। ਮੈਨੂੰ ਪਤਾ ਪਿੱਛੇ, ਸੋ ਇਸ ਲਈ ਸਾਨੂੰ ਹਰ ਪਹਿਲੂ ਤੇ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਜਦੋਂ ਵੀ ਇਹਨਾਂ ਨੂੰ ਲੱਗਦਾ ਕਿ ਲੋਕ ਚੇਤਨ ਹੋ ਰਹੇ ਨੇ, ਤਾਂ ਜਾਤ ਦਾ, ਧਰਮ ਦਾ, ਵੰਡ ਦਾ ਪੱਤਾ ਲੈ ਕੇ ਤੁਹਾਡੇ ਕੋਲ ਆਉਂਦੇ ਨੇ ਤੇ ਅਸੀਂ ਉਹ ਪੱਤਾ ਸਵੀਕਾਰ ਕਰਦੇ ਹਾਂ। ਪੰਜਾਬ ਦੇ ਮੂਹਰੇ ਤਾਂ ਇਹਨਾਂ ਚੁਣੌਤੀਆਂ ਦੇ ਨਾਲ ਨਾਲ ਭਾਸ਼ਾ ਦੀ ਬਹੁਤ ਵੱਡੀ ਚੁਣੌਤੀ ਖੜੀ ਹੈ।
ਇਹ ਕਹਿਣਾ ਬਹੁਤ ਆਸਾਨ ਹੈ ਕਿ ਬੋਲੀ ਨੂੰ ਕੋਈ ਖਤਰਾ ਨਹੀਂ। ਮੈਂ ਕੱਲ੍ਹ ਹੀ ਤਾਮਿਲਨਾਡੂ ਦੇ ਸੀਐਮ ਨੂੰ ਸੁਣ ਰਿਹਾ ਸੀਗਾ, ਉਹਨੇ ਕਮਾਲ ਦੀ ਗੱਲ ਕੀਤੀ ਹੈ। ਉਹ ਕਹਿੰਦਾ ਕਿੰਨੀਆਂ ਭਾਸ਼ਾਵਾਂ ਉੱਤਰੀ ਭਾਰਤ 'ਚ ਖਾ ਗਏ, ਚਾਹੇ ਉਹ ਬ੍ਰਜ ਭਾਸ਼ਾ ਹੈ, ਚਾਹੇ ਉਹ ਹੋਰ ਕਿੰਨੀਆਂ ਭਾਸ਼ਾਵਾਂ ਨੇ ਜਿਹੜੀਆਂ ਸਾਡੀ ਗੁਰੂ ਗ੍ਰੰਥ ਸਾਹਿਬ 'ਚ ਵੀ ਦਰਜ ਨੇ, ਉਹਨਾਂ ਭਾਸ਼ਾਵਾਂ ਨੂੰ ਵੀ ਇਹਨਾਂ ਨੇ ਖਾ ਲਿਆ ਕੇਂਦਰੀਕਰਨ ਕਰਕੇ। ਮੈਂ ਕਹਿੰਦਾ ਹਿੰਦੀ ਇੱਕ ਭਾਸ਼ਾ ਹੈਗੀ ਹੈ, ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਸਾਰੇ ਦੇਸ਼ ਦੀ ਭਾਸ਼ਾ ਉਹ ਹੈ। ਇਹ ਮੁਲਕ ਸੂਬਿਆਂ ਨੂੰ ਮਿਲਾ ਕੇ ਬਣਿਆ ਮੁਲਕ ਹੈ। ਕੇਂਦਰ ਕੋਲ ਕੋਈ ਟਕਸਾਲ ਨਹੀਂ ਲੱਗੀ ਹੋਈ, ਕੋਈ ਫੈਕਟਰੀ ਨਹੀਂ ਲੱਗੀ ਹੋਈ। ਸੂਬਿਆਂ ਤੋਂ ਜਿਹੜਾ ਟੈਕਸ ਜਾਂਦਾ ਉਹਦੇ ਨਾਲ ਕੇਂਦਰ ਚੱਲਦਾ ਹੈ। ਹਰੇਕ ਸੂਬੇ ਦੀ ਆਪਣੀ ਭਾਸ਼ਾ, ਆਪਣੀ ਬੋਲੀ, ਆਪਣਾ ਪਹਿਰਾਵਾ, ਆਪਣਾ ਰਹਿਣ ਸਹਿਣ, ਆਪਣਾ ਖਾਣ ਪੀਣ ਹੈ। ਤੇ ਜੇ ਸਾਡੇ ਸੱਭਿਆਚਾਰ ਤੇ, ਸਾਡੀ ਬੋਲੀ ਤੇ ਹਮਲਾ ਹੈ, ਫਿਰ ਸਾਨੂੰ ਇਕੱਠਿਆਂ ਹੋਣਾ ਪੈਣਾ ਹੈ। ਬੋਲੀ ਕਦੇ ਕਿਸੇ ਧਰਮ ਦੀ, ਜਾਤ, ਫਿਰਕੇ ਦੀ ਨਹੀਂ ਹੁੰਦੀ। ਬੋਲੀ ਖਿੱਤੇ ਦੀ, ਇਲਾਕੇ ਦੀ, ਮਿੱਟੀ ਦੀ ਹੁੰਦੀ ਹੈ। ਜਿਹੜਾ ਪੰਜਾਬ 'ਚ ਜਨਮਿਆ, ਉਹਦੀ ਬੋਲੀ ਪੰਜਾਬੀ ਹੈ, ਉਹਨੂੰ ਪਹਿਰਾ ਦੇਣ ਦੀ ਲੋੜ ਹੈ। ਸੋ ਇਸ ਲਈ ਗੱਲਾਂ ਬਹੁਤ ਕਰਨ ਨੂੰ ਦਿਲ ਕਰਦਾ, ਪਰ ਮੈਂ ਸਮੇਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਪ੍ਰਬੰਧਕਾਂ ਨੇ ਗਾਂਹ ਵੀ ਵਧਣਾ। ਪੰਜਾਬ ਦੇ ਮੂਹਰੇ ਭਖਦੇ ਮਸਲੇ ਨੇ ਤੇ ਉਹਨਾਂ ਮਸਲਿਆਂ ਦਾ ਹੱਲ ਸਾਡੇ ਸਾਰਿਆਂ ਕੋਲ ਹੈਗਾ, ਖਾਸ ਕਰ ਪਿੰਡਾਂ 'ਚ। ਜਿਹੜਾ ਜੋੜ ਤੋੜ ਕਿਤੇ ਉਹਦੇ ਕੋਲੋਂ ਨਾ ਮਿਲੇ, ਡਾਕਟਰ ਕੋਲੋਂ, ਫਿਰ ਵੈਦ ਕੋਲੋਂ ਮਿਲਦਾ, ਪਿੰਡ ਵਾਲੀ ਬੇਬੇ ਕੋਲੋਂ ਮਿਲਦਾ, ਪੁਰਾਣੀ ਦਾਦੀ ਨਾਨੀ ਕੋਲੋਂ ਮਿਲਦਾ। ਉਹ ਸਾਰਾ ਕੁਝ ਹੈਗਾ ਸਾਡੇ ਕੋਲ, ਉਹ ਵਿਰਸੇ 'ਚ ਪਿਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਮਸਲੇ ਦਾ ਹੱਲ ਹੈ। ਉਹੀ ਨਹੀਂ, ਇਹ ਪੰਜਾਬ ਦੀ ਧਰਤੀ ਸੀ ਜਿੱਥੇ ਰਮਾਇਣ ਦੀ ਰਚਨਾ ਹੋਈ, ਜਿੱਥੇ ਵੇਦ ਦੀ ਰਚਨਾ ਹੋਈ, ਜਿੱਥੇ ਗੀਤਾ ਉਪਦੇਸ਼ ਹੋਇਆ ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਰਚਿਆ ਗਿਆ। ਇਹੀ ਧਰਤੀ ਕਿਉਂ ਚੁਣੀ? ਇਹਦਾ ਮਤਲਬ ਜਰਖੇਜ਼ ਧਰਤੀ ਹੈ। ਇਹ ਸ਼ਬਦ ਵੀ ਉਗਾਉਂਦੀ ਹੈ, ਇਹ ਫਸਲ ਵੀ ਉਗਾਉਂਦੀ ਹੈ, ਜੀਵਨ ਵੀ ਉਗਾਉਂਦੀ ਹੈ, ਪਰ ਸਾਨੂੰ ਬੀਜ ਸ਼ੁੱਧ ਪਾਉਣ ਦੀ ਲੋੜ ਹੈ। ਸੋ ਉਹ ਸ਼ੁੱਧਤਾ ਦੇ ਲਈ ਸਾਨੂੰ ਜਾਗਦੇ ਰਹਿਣ ਦੀ ਲੋੜ ਹੈ। ਮੈਂ ਤੁਹਾਡੇ ਹਵਾਲੇ ਨਾਲ ਆਪਣੀ ਇੱਕ ਸਤਰ ਕਹਿ ਕੇ ਆਪਣੀ ਥਾਂ ਲਵਾਂਗਾ। ਉਹ ਰੁੱਖਾਂ ਵਾਂਗ ਮੁਕਾਉਣਾ ਚਾਹੁੰਦੇ ਪੰਜਾਬੀ ਨੂੰ, ਉਹ ਰੁੱਖਾਂ ਵਾਂਗ ਮੁਕਾਉਣਾ ਚਾਹੁੰਦੇ ਪੰਜਾਬੀ ਨੂੰ, ਮੈਂ ਬੀਜ ਬਣ ਉਗਾਵਾਂਗਾ ਪੰਜਾਬੀ ਨੂੰ। ਉਹ ਦੀਵੇ ਵਾਂਗ ਬੁਝਾਉਣਾ ਚਾਹੁੰਦੇ ਪੰਜਾਬੀ ਨੂੰ, ਮੈਂ ਲਾਟ ਬਣ ਰੁਸ਼ਨਾਵਾਂਗਾ ਪੰਜਾਬੀ ਨੂੰ। ਮਾਂ ਬੋਲੀ ਦੇ ਕਰਜ਼ ਬੜੇ ਨੇ ਮੇਰੇ ਸਿਰ, ਮੈਂ ਪੁੱਤ ਬਣ ਸੰਭਾਲਾਂਗਾ ਪੰਜਾਬੀ ਨੂੰ, ਮੈਂ ਪੁੱਤ ਬਣ ਸੰਭਾਲਾਂਗਾ ਪੰਜਾਬੀ।